ਯੋਗਾ ਵਾਲੀ ਜਿਹੜੀ ਆ ਉਹ ਮਾਹੌਲ ਖਰਾਬ ਨਹੀਂ ਕਰ ਰਹੀ, ਭਾਰਤ ਦਾ ਮਾਹੌਲ ਖਰਾਬ ਨਹੀਂ ਹੋ ਰਿਹਾ, ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋ ਰਿਹਾ, ਉਹਦੇ ਤੇ NSA ਕਿਉਂ ਨਹੀਂ ਲੱਗ ਸਕਦੀ ਯੋਗਾ ਵਾਲੀ ਬੀਬੀ ਤੇ? ਕਿਉਂਕਿ ਯੋਗਾ ਵਾਲੀ ਬੀਬੀ ਆ ਜਿਹੜੀ, ਜਦੋਂ ਸਾਡੇ ਵਰਗੇ ਕੋਈ ਪੰਥ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ, ਪੰਜਾਬ ਦੀ ਗੱਲ ਕਰਦੇ ਆ, 751 ਦੇ ਅਧੀਨ ਪਰਚੇ ਦੇ ਉੱਤੇ ਲਿਖ ਦਿੰਦੇ ਹੋ ਕਿ ਇਹ ਦਹਿਸ਼ਤ ਫੈਲਾਉਣ ਦੇ ਚੱਕਰ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ NSA ਲੱਗ ਸਕਦੀ ਆ, ਹੋਰ ਨੌਜਵਾਨਾਂ ਤੇ NSA ਲੱਗ ਸਕਦੀ ਆ। NSA ਦਾ ਮਤਲਬ ਕੀ ਆ? ਨੈਸ਼ਨਲ ਸਿਕਿਉਰਿਟੀ ਐਕਟ, ਕਿ ਭਾਈ ਜਿਹੜੀ ਸਟੇਟ ਦੀ ਜਾਂ ਆਪਾਂ ਕਹਿ ਲਈਏ ਭਾਰਤ ਦੀ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ, ਉਹ ਇਸ ਵਕਤ ਸਿੱਖ ਧਰਮ ਦੇ ਉੱਤੇ। ਜੇ ਆਪਾਂ ਕਹਿ ਲਈਏ ਕਿ ਯੋਗਾ, ਉਹਨੇ ਦਰਬਾਰ ਸਾਹਿਬ ਆ ਕੇ ਯੋਗਾ ਕੀਤੀ, ਉਹਨੇ ਮੰਦਿਰ ਦੇ ਵਿੱਚ ਵੀ ਯੋਗਾ ਕੀਤੀ, ਤੇ ਫੇਰ ਕੀ ਮੰਦਿਰ ਦੀ ਬੇਅਦਬੀ ਨਹੀਂ, ਦਰਬਾਰ ਸਾਹਿਬ ਦੀ ਬੇਅਦਬੀ ਨਹੀਂ? ਕੀ ਜਿਹੜਾ ਯੋਗਾ, ਜੇ ਆਪਾਂ ਕਹਿ ਲਈਏ ਕਿ ਉਹੀ ਗੱਲ ਹੁੰਦੀ ਆ ਕਿ ਭਾਈ ਇੱਕ ਡਰਾਇੰਗ ਰੂਮ ਹੁੰਦਾ, ਇੱਕ ਬੈੱਡਰੂਮ ਹੁੰਦਾ। ਜੇ ਬੈੱਡਰੂਮ ਦੇ ਵਿੱਚ ਬੈੱਡ ਲੱਗਦਾ ਤਾਂ ਡਰਾਇੰਗ ਰੂਮ ਦੇ ਵਿੱਚ ਸੋਫੇ ਲੱਗਦੇ ਆ। ਜੇ ਯੋਗਾ ਯੋਗਾ ਜਿਹੜੀ ਕਰਨੀ ਆ, ਉਹ ਯੋਗ ਆਸਣ ਕਰਨਾ, ਉਹ ਯੋਗਾ ਵਾਲੇ ਵੱਖੇ ਵੱਖਰੇ ਬਣੇ ਹੋਏ ਆ ਭਾਈ, ਉੱਥੇ ਜਾ ਕੇ ਯੋਗਾ ਕਰੋ, ਜਾਂ ਪਾਰਕ ਬਣਾਏ ਹੋਏ ਆ ਉੱਥੇ ਜਾ ਕੇ ਯੋਗਾ ਕਰੋ। ਇਹ ਵੱਖਰਾ ਵੱਖਰਾ ਸਿਸਟਮ ਹੁੰਦਾ, ਜਿਹੜਾ ਜਿੱਥੇ ਸਿਸਟਮ ਚੱਲੂਗਾ ਉਹ ਉੱਥੇ ਹੀ ਕਰਨਾ ਚਾਹੀਦਾ। ਜੇ ਯੋਗਾ ਕਰਨੀ ਆ, ਜਿੱਥੇ ਯੋਗਾ ਦਾ ਸਥਾਨ ਬਣਿਆ ਉੱਥੇ ਯੋਗਾ ਕਰੋ, ਤੇ ਜਿੱਥੇ ਧਾਰਮਿਕ ਸਥਾਨ ਆ ਉੱਥੇ ਜਾ ਕੇ ਧਾਰਮਿਕ ਦੀ ਜਿਹੜਾ ਉਹ ਠੇਸ ਨਾ ਪਹੁੰਚਾਓ, ਕਿਸੇ ਵੀ ਧਰਮ ਦਾ ਹੋਵੇ, ਭਾਵੇਂ ਉਹ ਭਾਵੇਂ ਉਹ ਮੰਦਿਰ ਹੋਵੇ, ਭਾਵੇਂ ਉਹ ਗੁਰਦੁਆਰਾ ਸਾਹਿਬ ਹੋਵੇ, ਭਾਵੇਂ ਉਹ ਮਸਜਿਦ ਹੋਵੇ। ਜੇ ਉੱਥੇ ਤੁਸੀਂ ਜਾ ਕੇ ਸਾਰਾ ਮਿਕਸ ਅਪ ਕਰੋਗੇ ਤਾਂ ਫਿਰ ਉੱਥੇ ਮਾਹੌਲ ਤਾਂ ਖਰਾਬ ਹੋਊਗਾ ਹੋਊਗਾ। ਹੁਣ ਤੂੰ ਇਹ ਗੱਲ ਕਹਿਨੀ ਆ ਕਿ ਭਾਈ ਪਰਚਾ ਜਿਹੜਾ ਤੁਸੀਂ ਉਹ ਕੈਂਸਲ ਕਰੋ, ਨਹੀਂ ਤਾਂ ਮੈਂ ਆਪਦੀ ਜਿਹੜੀ ਉਹ ਟੀਮ ਲੈ ਕੇ ਆਉਂਗੀ, ਐਂ ਕਰੂੰਗੀ, ਜੋ ਕਰੂੰਗੀ। ਪਹਿਲਾਂ ਤਾਂ ਤੂੰ ਚੁੱਪ ਚਪੀਤੇ ਆ ਗਈ, ਤੇ ਹੁਣ ਤੂੰ ਦੱਸ ਕੇ ਆਈ ਜਦੋਂ ਆਉਣਾ ਹੋਇਆ। ਮੇ- ਮੇਰੇ ਹਿਸਾਬ ਨਾਲ ਤਾਂ ਜੇ ਉਹ ਕਿਤੇ ਉੱਥੇ ਨਿਹੰਗ ਸਿੰਘ ਹੁੰਦਾ ਮੌਕੇ ਤੇ, ਤੇ ਉਹਨੇ ਤੇਰਾ ਉਦੋਂ ਹੀ ਕੰਮ ਕਰ ਦੇਣਾ ਸੀਗਾ। ਤੇ ਤੂੰ ਕਹਿੰਦੀ ਆ ਕਿ ਫੋਟੋ ਹੀ ਉੱਥੇ ਸਿੱਖ ਸਿੱਖ ਬੰਦਿਆਂ ਨੇ ਖਿੱਚੀ। ਹੁੰਦੇ ਆ ਬਹੁਤ ਗੱਦਾਰ ਹੁੰਦੇ ਆ, ਜਾਂ ਆਪਾਂ ਕਹਿ ਲਈਏ ਕਿ ਬਹੁਤ ਵਿੱਚ ਨਾਮਾਲੂਮ ਵੀ ਹੁੰਦੇ ਆ, ਖਿੱਚਦੀ ਹੋਊਗੀ ਕਿਸੇ ਨੇ ਫੋਟੋ, ਪਰ ਜਿਹਦੀ ਜਾਗਦੀ ਜ਼ਮੀਰ ਆ ਉਹ ਨਹੀਂ ਖਿੱਚਦਾ। ਉਹਨੇ ਤਾਂ ਹੁਣ ਕੰਮ ਕਰ ਦੇਣਾ ਸੀਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਉਣਾ ਤਾਂ ਆਪਦੀ ਟੀਮ ਵੀ ਲਈ ਨਾਲ, ਤੇ ਫਿਰ ਤੈਨੂੰ ਦੱਸ ਦੇਣਗੇ ਕਿ ਕੀ ਕਿੱਥੇ ਮਾਹੌਲ ਜਿਹੜਾ ਕ੍ਰੀਏਟ ਹੁੰਦਾ, ਕੀ ਗੱਲਬਾਤ ਹੁੰਦੀ ਆ। ਫਿਰ ਨਾਲੇ ਤੂੰ ਬੋਲਣ ਜੋਗੀ ਰਹਿ ਜਾਏਂਗੀ, ਇਹ ਤੈਨੂੰ ਵੀ ਪਤਾ। ਕੋਈ ਵੀ ਧਮਕੀ ਨਹੀਂ ਦਿੰਦਾ। ਜਿਹੜੇ ਪੰਜਾਬ ਦੇ ਲੋਕ ਆ, ਉਹ ਪੰਜਾਬ ਦੇ ਲੋਕ ਆ, ਬਹੁਤ ਵਧੀਆ ਲੋਕ ਆ। ਤੂੰ ਕੰਗਣਾ ਦੀ ਸਪੋਰਟ ਦੇ ਵਿੱਚ ਆ ਕੇ ਸਰਕਾਰ ਦੇ ਅਧੀਨ, ਸਰਕਾਰ ਕੀ ਆ, ਸਰਕਾਰ ਜਿ ਜਿਹਤੇ NSA ਲਾਉਣੀ ਚਾਹੀਦੀ ਹੈ, ਜਿਹਦਾ ਪਤਾ ਕਰਾਉਣਾ ਚਾਹੀਦਾ ਕਿ ਪਿੱਛੋਂ ਕੀ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ, ਕਿਹਦੇ ਵੱਲੋਂ ਬੇਅਦਬੀ ਕੀਤੀ ਜਾ ਰਹੀ ਆ। ਉਹ ਜਾ ਕੇ ਕਿਤੋਂ ਚੇਨਈ ਤੋਂ ਜਾ ਕੇ, ਗੁਜਰਾਤ ਤੋਂ ਜਾ ਕੇ ਇੱਥੇ ਇੰਨੀ ਦੂਰ ਦਰਬਾਰ ਸਾਹਿਬ ਆਈ, ਉਹ ਰਸਤੇ 'ਚ ਕਿਤੇ ਨਹੀਂ ਗਈ। ਉਹ ਰਸਤੇ 'ਚ ਕਿਤੇ ਉਹਨੇ ਕੋਈ ਟੂਰ ਪਲਾਨ ਨਹੀਂ ਬਣਾਇਆ ਸੀਗਾ ਕਿ ਆਹ ਮੇਰਾ ਟੂਰ ਪਲਾਨ ਆ। ਇੱਥੇ ਜਿਹੜੇ ਲੋਕਲ ਲੈਵਲ ਤੋਂ ਵੀ ਕੁੱਲੂ ਮਨਾਲੀ ਤੱਕ ਵੀ ਜਾਣਾ ਹੋਵੇ ਨਾ, ਤੇ 100 ਟੂਰ ਬਣਾ ਲੈਂਦਾ ਅਗਲਾ ਵੀ ਇੱਥੇ ਖੜਾਂਗੇ, ਇੱਥੇ ਖੜਾਂਗੇ, ਇੱਥੇ ਖੜਾਂਗੇ। ਪਰ ਉਹ ਚੇਨਈ ਤੋਂ ਸਿੱਧਾ ਇੱਥੇ ਹੀ ਆਉਣਾ ਸੀ ਉਹਨੇ ਦਰਬਾਰ ਸਾਹਿਬ ਕਿ ਹਾਂ ਮੈਂ ਯੋਗਾ ਕਰੂੰਗੀ। ਬਹੁਤ ਸਾਰੀਆਂ ਵੀਡੀਓ ਇਹ ਚੱਲੀ ਜਾਂਦੀਆਂ ਕਿ ਭਾਈ ਉਹਨੇ ਪਹਿਲਾਂ ਪ੍ਰਸ਼ਾਦਾ ਛਕਿਆ, ਉਹਨੇ ਸੇਵਾ ਕੀਤੀ, ਉਹਨੇ ਐਂ ਕੀਤਾ, ਉਹਨੇ ਜਿਉਂ ਕੀਤਾ, ਉਹਨੇ 2100 ਰੁਪਈਆ ਦਿੱਤਾ। ਯਾਰ ਬਾਈ, ਜਿਹਨੇ ਬੇਅਦਬੀ ਕਰਨੀ ਹੋਵੇ ਉਹ ਫਿਰ ਮਾਹੌਲ ਤਾਂ ਕ੍ਰੀਏਟ ਕਰੂਗਾ ਕਿ ਬਾਅਦ ਚ ਮੈਂ ਬਚਾਂ, ਬਚੂੰਗਾ ਕਿਵੇਂ। ਉਹਨੇ ਬਾਅਦ ਦੇ ਵਿੱਚ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਬਿਆਨ ਕੀਤੀਆਂ। ਹੋਇਆ ਸਾਜ਼ਿਸ਼ ਤਹਿਤ ਹੀ ਆ ਸਾਰਾ। ਹਰ ਵਾਰੀ ਪਿਛਲੇ ਸਾਲ ਤੁਹਾਨੂੰ ਯਾਦ ਹੋਊਗਾ, ਪਿਛਲੇ ਸਾਲ ਉਹ ਵੀ ਦੂਰੋਂ ਹੀ ਆਈ ਸੀ ਗੁਜਰਾਤ ਵਾਲੇ ਪਾਸੋਂ, ਜਿਹੜੀ ਗੱਲਾਂ ਤੇ ਤਿਰੰਗਾ ਬਣਾ ਕੇ ਆਈ ਸੀ। ਉਹ ਵੀ ਕਹਿੰਦੀ ਸੀ ਕਿ ਨਹੀਂ ਜੀ, ਇਹ ਤਿਰੰਗਾ ਕਿਉਂ ਨਹੀਂ ਵੜਨ ਦਿੱਤਾ ਜਾ ਰਿਹਾ ਦਰਬਾਰ ਦੇ, ਦਰਬਾਰ ਸਾਹਿਬ ਦੇ ਵਿੱਚ। ਬਈ ਸਿੱਖਾਂ ਦਾ ਸੁਪਰੀਮ ਕੋਰਟ ਆ, ਉਹਦੇ ਵਿੱਚ ਤਿਰੰਗੇ ਦਾ ਕੀ ਤਿਰੰਗੇ ਦਾ ਕਿਵੇਂ ਵੜ ਜੂਗਾ ਸਿਸਟਮ? ਸੋ ਮਸਲਾ ਇੱਥੇ ਇਹੀ ਆਉਂਦਾ ਕਿ ਹਰ ਸਾਲ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਲੋਕ ਸਿਆਣੇ ਆ ਜਿਹੜੇ ਮਾਹੌਲ ਖਰਾਬ ਨਹੀਂ ਹੋਣ ਦਿੰਦੇ। ਜੇ ਬੇਅਦਬੀ ਰੁਕ ਸਕਦੀ ਆ, ਜਾਂ ਤਾਂ ਬੇਅਦਬੀ ਤੇ ਕਾਨੂੰਨ ਬਣਾ ਦਿਓ ਕਿ ਹਾਂ ਭਾਈ ਇੱਥੇ ਫਾਂਸੀ ਦੀ ਜ਼ਿਆਦਾ ਸਜ਼ਾ ਹੋਊਗੀ ਜਿਹਨੂੰ ਜਿਹੜਾ ਬੇਅਦਬੀ ਕਰਦਾ, ਤੇ ਜਾਂ ਫਿਰ ਤੁਸੀਂ ਭਾਈ ਉੱਤੇ ਕੋਈ ਸਖਤ ਹੋਰ ਕਾਨੂੰਨ ਬਣਾ ਦਿਓ ਕਿ ਭਾਈ ਅਗਲਾ ਰੁਕੇ। ਪਰ ਤੁਸੀਂ ਕਾਨੂੰਨ ਬਣਾਓਗੇ ਕਿਉਂ ਜਦੋਂ ਤੁਸੀਂ ਆਪ ਹੀ ਬੇਅਦਬੀ ਕਰਕੇ ਮਾਹੌਲ ਖਰਾਬ ਕਰਨਾ ਹੁੰਦਾ, ਸਰਕਾਰਾਂ ਨੇ ਮਾਹੌਲ ਖਰਾਬ ਕਰਾਉਣਾ ਹੁੰਦਾ, ਸਰਕਾਰਾਂ ਨੇ ਉਹਨੂੰ ਸਿਕਿਉਰਿਟੀ ਦਿੱਤੀ। ਹਾਲਾਂਕਿ ਉਹਦੀ ਪੁੱਛਗਿੱਛ ਕਰਕੇ ਉਹਨੂੰ NSA ਦੇ ਅਧੀਨ ਡਿਬਰੂਗੜ੍ਹ ਵਾਲੇ ਜੇਲ੍ਹਾਂ ਦੇ ਵਿੱਚ ਸਿੱਟਣਾ ਚਾਹੀਦਾ ਸੀ। ਉਹ ਤੋਂ ਸਾਰਾ ਕੁਝ ਪੁੱਛ ਪੜਤਾਲ ਕਰਨੀ ਚਾਹੀਦੀ ਸੀ, ਭਾਈ ਕਿੱਥੋਂ ਆਈ, ਕਿਵੇਂ ਗਈ, ਕੀ ਕੀਤਾ, ਕੀ ਨਹੀਂ ਕੀਤਾ। ਪਰ ਜਦੋਂ ਰਾਜ ਉਹਨਾਂ ਦਾ ਹੋਵੇ, ਸਰਕਾਰ ਉਹਨਾਂ ਦੀ ਹੋਵੇ, ਜਦੋਂ ਪ੍ਰੀ ਪਲਾਨਡ ਕਰਕੇ ਸਾਰਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੋਵੇ, ਤੇ ਉਦੋਂ ਕਿਹਦੀ ਪੁੱਛਗਿੱਛ ਹੋਣੀ ਆ, ਕਿਹਦੇ ਤੇ NSA ਲੱਗਣੀ ਆ? ਸਿਰਫ ਤੇ ਸਿਰਫ ਸਿੱਖਾਂ ਦੇ ਉੱਤੇ NSA ਲਾਈ ਜਾਂਦੀ ਆ, ਸਿੱਖਾਂ ਦੇ ਉੱਤੇ ਮਾਹੌਲ ਖਰਾਬ ਕਰਨ ਦੇ ਪਰਚੇ ਕੀਤੇ ਜਾਂਦੇ ਆ, ਸਿੱਖਾਂ ਨੂੰ 751 ਦੇ ਅਧੀਨ ਅੰਦਰ ਸਿੱਟਿਆ ਜਾਂਦਾ। ਸਿਸਟਮ ਇਹ ਆ ਬਸ। ਸੋ ਯੋਗਾ ਵਾਲੀ ਬੀਬੀ ਦੇ ਉੱਤੇ ਜੇ ਉਹ ਕਹਿੰਦੇ ਆ ਪੰਜਾਬ ਵਾਲੇ ਕੋਈ ਵੀ ਪੁਲਿਸ ਵਾਲੇ ਜਾਂ ਕੁਝ ਵੀ ਕਹਿੰਦੇ ਆ ਕਿ ਯੋਗਾ ਵਾਲੀ ਬੀਬੀ ਦਾ ਜਿਹੜਾ ਪਰਚਾ ਜਿਹੜਾ ਉਹ ਕੈਂਸਲ ਹੋ ਸਕਦਾ, ਜੇ ਹੋ ਸਕਦਾ 295 ਦੇ ਏ ਦੇ ਅਧੀਨ ਪਰਚਾ ਹੋਇਆ, ਉੱਤੋਂ NSA ਵੀ ਲਾਉਣੀ ਚਾਹੀਦੀ ਆ। ਇਹ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਵੇ, ਕਿਉਂਕਿ ਪੰਜਾਬ ਸਰਕਾਰ ਦੇ ਇਲਾਕੇ ਦੇ ਵਿੱਚ ਇਹ ਬੇਅਦਬੀ ਹੋਈ ਆ। ਸੋ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਹੁਣ ਉਧਰ NSA ਲਾਤੀ, ਹੁਣ ਇੱਧਰ ਵੀ NSA ਲਾ ਦਿਓ। ਉਹ ਦੂਜੀਆਂ ਸਟੇਟਾਂ ਵਾਲੇ ਮਿੰਟ ਮਿੰਟ 'ਚ ਆ ਕੇ ਚੱਕ ਕੇ ਕਿਸੇ ਦੀ ਕਿਸੇ ਦੀ ਕੋਈ ਉਹ ਮਨਜ਼ੂਰੀ ਨਹੀਂ ਲੈਂਦੇ, ਮਿੰਟ 'ਚ ਇੱਥੋਂ ਬੰਦਾ ਚੱਕ ਕੇ ਆਪਦੇ ਯੂਪੀ ਲੈ ਜਾਂਦੇ ਆ, ਆਪਦੇ ਚੇਨਈ ਲੈ ਜਾਂਦੇ ਆ। ਤੇ ਫਿਰ ਪੰਜਾਬ ਵਾਲੇ ਕਿਉਂ ਨਹੀਂ ਉੱਥੋਂ ਚੇਨਈ ਤੋਂ ਗੁਜਰਾਤ ਤੋਂ ਲਿਆ ਉਹਨੂੰ ਬੀਬੀ ਨੂੰ ਲਿਆ ਕੇ ਇੱਥੇ ਡੱਕ ਸਕਦੇਗੇ? ਉਹਦੀ ਪੁੱਛ ਪੜਤਾਲ ਕਰਕੇ ਉਹਨੂੰ NSA ਲਾਈ ਜਾਵੇ, ਉਹਨੂੰ ਜੇਲ੍ਹ 'ਚ ਸਿੱਟਿਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੇਅਦਬੀਆਂ ਜਿਹੜੀਆਂ ਰੁਕ ਸਕਣ। ਬਹੁਤ ਸਾਰੇ ਨੌਜਵਾਨਾਂ ਵੱਲੋਂ ਸਲੂਟ ਹੈ ਉਹਨਾਂ ਨੂੰ, ਜਿਹੜੇ ਨੌਜਵਾਨ ਆ ਜਿਹੜੇ ਬੇਅਦਬੀ ਮੌਕੇ ਤੇ ਕਰਦੇ ਆ, ਉਹਨਾਂ ਦਾ ਮੌਕੇ ਤੇ ਸੋਧਾ ਲਾ ਦਿੱਤਾ ਜਾਂਦਾ। ਇਹੀ ਹੱਲ ਆ ਸਾਡੇ ਕੋਲੇ, ਹੋਰ ਕੋਈ ਸਾਡੇ ਕੋਲੇ ਹੱਲ ਹੀ ਹੈ ਨਹੀਂ। ਜੇ ਕੋਈ ਹੱਲ ਹੈਗਾ ਤਾਂ ਦੱਸ ਦਿਓ।
ਕਾਨੂੰਨ ਬਣਾ ਦਿਓ, ਆਪੇ ਰੁਕ ਜੂਗਾ। ਪਾਕਿਸਤਾਨ ਦੇ ਵਿੱਚ ਕਾਨੂੰਨ ਬਣਿਆ, ਜਮਾਂ ਬੇਅਦਬੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ ਬਾਈ? ਇਹੀ ਮਸਲਾ, ਬੇਅਦਬੀ ਸਿਰਫ ਤੇ ਸਿਰਫ ਇਸ ਕਰਕੇ ਹੁੰਦੀ ਆ ਕਿਉਂਕਿ ਸਖਤ ਕਾਨੂੰਨ ਨਹੀਂ। ਮੰਤਰੀ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਇਹ ਗੱਲ ਤਾਂ ਕਹਿ ਦਿੰਦੇ ਆ ਕਿ ਹਾਂ ਜੀ, ਅਸੀਂ ਗੁਰਦੁਆਰਾ ਸਾਹਿਬ, ਅਸੀਂ ਗੁਰੂ ਗ੍ਰੰਥ ਸਾਹਿਬ ਮੂਹਰੇ ਨਤਮਸਤਕ ਹੁੰਨੇ ਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਮਸਲੇ ਹੱਲ ਕਰਾਂਗੇ। ਪਰ ਉੱਥੇ ਜਿਹੜੇ ਲੋਕ ਬੈਠੇ ਹੁੰਦੇ ਆ, ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਤਾਂ ਸਹੁੰ ਖਾ ਕੇ ਮਿੰਟ 'ਚ ਮੁੱਕਰਨ ਵਾਲੇ ਆ। ਸੋ ਯੋਗਾ ਵਾਲੀ ਬੀਬੀ ਦੇ ਉੱਤੇ ਡਿਮਾਂਡ ਕਰਦੇ ਆ ਕਿ NSA ਦੇ ਅਧੀਨ ਜਿਹੜਾ ਉਹਨੂੰ ਅੰਦਰ ਜੇਲ੍ਹ 'ਚ ਸਿੱਟਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।